ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ, ਜਿਵੇਂ ਤੁਹਾਨੂੰ ਪਤਾ ਹੀ ਹੈ, ਸਾਰਾ ਗੁਰੂ ਦੀ ਨਗਰੀ ਹੈ, ਇਹਦੇ ਵਿੱਚ ਤੇ ਬਹੁਤ ਸੋਹਣਾ ਰੁਝਾਨ ਚੱਲ ਰਿਹਾ ਆ। ਇੱਕ ਮੈਂ ਮੇਰੇ ਪਿੰਡ ਵਾਲੇ, ਖਡੂਰ ਸਾਹਿਬ ਦੀ ਨਗਰੀ ਵਾਲੇ ਸਾਰੇ ਹੀ ਜਿਹੜਾ ਵਸਨੀਕ ਆ, ਉਹ ਵਧਾਈ ਦੇ ਪਾਤਰ ਆ, ਸੂਝਵਾਨ ਆ ਵੀ ਉਹਨਾਂ ਨੇ ਆਪਣਾ ਆਪਸੀ ਭਾਈਚਾਰਾ ਕਾਇਮ ਵਿਖਾਇਆ। ਭਾਵੇਂ ਵਿਚਾਰਧਾਰਾ ਸਾਡੀਆਂ ਵੱਖ ਹੀ, ਭਾਵੇਂ ਪਾਰਟੀਆਂ ਸਾਡੀਆਂ ਵੱਖ ਹੀ ਅੱਜ, ਪਰ ਉਹਨਾਂ ਨੇ ਆਪਸੀ ਜਿਹੜਾ ਪਿੰਡ ਦਾ ਭਾਈਚਾਰਾ ਆ, ਪਿਆਰ ਆ, ਉਹਦਾ ਉਹਨਾਂ ਨੇ ਸਬੂਤ ਦਿੱਤਾ ਆ। ਸਾਰਿਆਂ ਨੇ ਇਕੱਠਿਆਂ ਰਲ ਮਿਲ ਕੇ ਵੋਟ ਸ਼ਾਂਤੀਮਈ ਸ਼ੁਰੂ ਕਰਾਈ ਆ ਤੇ ਜਿਹੜਾ ਲਗਭਗ 2-3 ਘੰਟੇ ਹੋ ਗਏ ਆ ਵੀ ਬੜੇ ਸ਼ਾਂਤੀਪੂਰਵਕ VOTING ਹੋ ਰਹੀ ਹੈ।
ਕੀ ਰੁਝਾਨ ਹੈਗਾ, ਕਿੱਧਰ ਵੱਲ ਨੂੰ ਜਾਂਦੀ ਵੋਟ ਦੀ?
ਵੇਖੋ ਜੀ, ਮੈਂ ਤੇ ਇਹੋ ਹੀ ਕਹੂੰਗਾ ਵੀ ਆਮ ਆਦਮੀ ਪਾਰਟੀ ਦੀ ਵੱਧ ਵੋਟ ਪੈ ਰਹੀ ਹੈ, ਜਿਹੜਾ ਹੁਣ ਤੱਕ ਸਾਹਮਣੇ ਆਇਆ ਆ। ਬਾਕੀ ਸਾਰੇ ਜਿਹੜੇ ਵੋਟਰ ਨੇ, ਅੱਜ ਦਾ ਜਿਹੜਾ ਵੋਟਰ ਆ, 2024 ਦਾ ਵੋਟਰ ਆ, ਉਹ 2022 ਨਾਲੋਂ ਵੀ ਸੂਝਵਾਨ ਹੋ ਚੁੱਕਾ ਆ। ਠੀਕ ਹੈ ਗੱਲ, ਇੰਟਰਨੈਟ ਸੋਰਸ ਲਾ ਲਓ, ਆਪਣੀ ਵਿਚਾਰਧਾਰਾ ਲਾ ਲਓ ਵੀ ਜਿਹੜਾ ਵੋਟਰ ਆ ਉਹ ਬਿਲਕੁਲ ਸੂਝਵਾਨ ਆ। ਉਹਨੂੰ ਪਤਾ ਆ ਵੀ ਕਿਹੜੇ ਬੰਦੇ ਦੀ ਲੋੜ ਆ ਖਡੂਰ ਸਾਹਿਬ ਨੂੰ, ਕਿਹੜੇ ਬੰਦੇ ਦੀ ਹਲਕੇ ਨੂੰ ਲੋੜ ਆ, ਕਿਹੜੇ ਬੰਦੇ ਕੋ ਕੰਮ ਲਏ ਜਾਣੇ ਆ, ਕਿਹੜੇ ਬੰਦੇ ਕੋ ਡਿਵੈਲਪਮੈਂਟ ਕਰਾਈ ਜਾਣੀ ਆ, ਕਿਹੜੇ ਬੰਦੇ ਰਾਹੀਂ ਨਸ਼ੇ ਛਡਾਏ ਜਾਣੇ ਆ। ਇਹ ਸਾਰਾ ਚੀਜ਼ਾਂ ਜਿਹੜੀਆਂ ਆ ਵੋਟਰ ਜਾਣਦਾ ਆ।
ਤੁਹਾਨੂੰ ਆ ਨਹੀਂ ਲੱਗਦਾ ਕਿ ਇਹ ਚੀਜ਼ਾਂ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਕਰ ਸਕਦੇ?
ਭਾਈ ਅੰਮ੍ਰਿਤਪਾਲ ਸਿੰਘ ਜੀ ਤੋਂ ਮੈਂ ਪਿੱਛੇ ਵੀ ਇੰਟਰਵਿਊ ਇੱਕ ਦੋ ਦਿਨ ਪਹਿਲਾਂ ਦਿੱਤੀ ਹੈ, ਮੈਂ ਉਹਨਾਂ ਦਾ ਸਵਾਗਤ ਕੀਤਾ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਵੀ ਉਹ ਸੰਵਿਧਾਨ ਦੇ ਵਿੱਚ ਆ ਗਏ ਨੇ। ਪਹਿਲਾਂ ਉਹ ਸੰਵਿਧਾਨ ਤੋਂ ਬਾਹਰ ਸੀ, ਪਰ ਉਹ ਦੇਸ਼ ਦਾ ਹਿੱਸਾ ਬਣ ਗਏ ਨੇ, ਸੰਵਿਧਾਨ ਦੇ ਵਿੱਚ ਆ ਗਏ ਨੇ। Welcome ਆ, ਜੇ ਵੋਟਰ ਉਹਨਾਂ ਦੇ ਹੱਕ 'ਚ ਫਤਵਾ ਦਿੰਦੇ ਆ ਤੇ ਉਹਨਾਂ ਦਾ ਵੀ ਅਸੀਂ welcome ਕਰਦੇ ਆ ਵੀ ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਜਿਹੜਾ ਗੁਰੂ ਦੀ ਨਗਰੀ ਦਾ ਵਿਕਾਸ ਕਰਨ। ਇਹ 4 ਤਰੀਕ ਨੂੰ ਪਤਾ ਲੱਗੂਗਾ ਵੀ ਕਿਹਦੇ ਹੱਕ 'ਚ ਖਡੂਰ ਸਾਹਿਬ ਦੇ ਲੋਕ ਫਤਵਾ ਦਿੰਦੇ ਨੇ।
ਹੈਰਾਨੀ ਦੀ ਗੱਲ ਆ, ਖਡੂਰ ਸਾਹਿਬ ਦੇ ਲੋਕਾਂ ਨੇ ਜਿੰਨਾ ਅਜੇ ਉਰੇ ਆਪਾਂ ਗੱਲ ਕੀਤੀ ਆ, ਉਹ ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਉਣੀ, ਤੁਸੀਂ ਕਹਿੰਦੇ ਕਿ ਆਮ ਆਦਮੀ ਪਾਰਟੀ ਅੱਗੇ ਆ।
ਵੇਖੋ ਜੀ, 10,000 ਵੋਟ ਆ ਖਡੂਰ ਸਾਹਿਬ ਦੀ ਤੇ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ, ਟੱਕਰ ਬਰਾਬਰ ਦੀ ਆ। ਮੈਂ ਇਹ ਨਹੀਂ ਕਹਿੰਦਾ ਵੀ ਇੱਕ ਪਾਸਾ ਆ। ਭਾਈ ਅੰਮ੍ਰਿਤਪਾਲ ਸਿੰਘ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਵਿੱਚ ਬਰਾਬਰ ਦੀ ਟੱਕਰ ਚੱਲ ਰਹੀ ਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪੈ ਰਹੀ ਹੈ, ਲੇਕਿਨ ਇਸ ਵਕਤ ਲਾਲਜੀਤ ਭੁੱਲਰ ਜੀ ਅਗਾੜੀ ਜਾ ਰਹੇ ਆ।
ਵਿਰਸਾ ਵਲਟੋਹਾ ਤੇ ਕੁਲਬੀਰ ਜੀਰਾ ਕੋਈ ਤਿੰਨਾਂ ਤਿੰਨਾਂ ਚ?
ਬਿਲਕੁਲ ਰੇਸ ਚੋਂ ਬਾਹਰ ਹੋ ਚੁੱਕੇ ਨੇ ਉਹ। ਉਹ ਪਹਿਲੇ ਦਿਨ ਤੋਂ ਹੀ ਰੇਸ 'ਚ ਨਹੀਂ ਹੈਗੇ। ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਵਿੱਚ ਮੁਕਾਬਲਾ ਹੋ ਰਿਹਾ।
ਠੀਕ ਹੈ, ਬਿਲਕੁਲ। ਤੁਹਾਨੂੰ ਕੀ ਲੱਗਦਾ ਸਰ?
ਮੈਨੂੰ ਤਾਂ ਲੱਗਦਾ ਆਮ ਆਦਮੀ ਪਾਰਟੀ ਜਿੱਤੇਗੀ ਜੀ। ਹਾਂਜੀ, ਜਿੱਤ ਹਾਸਲ ਕਰੂਗੀ। 4 ਤਰੀਕ ਦੇ ਨਤੀਜੇ ਆ ਲੈਣ ਤੋਂ ਤੁਹਾਨੂੰ ਪਤਾ ਲੱਗ ਜਾਊਗਾ।
ਇਹ ਵੱਖਰਾ ਹੀ ਸੁਣਨ ਨੂੰ ਮਿਲ ਰਿਹਾ, ਕਿਉਂਕਿ ਜਦ ਦੇ ਆਪਾਂ ਖਡੂਰ ਸਾਹਿਬ ਦਾਖਲ ਹੋਏ ਆ, ਭਾਵੇਂ ਆਪਾਂ ਪਿੱਛੋਂ ਹੀ ਪਿੰਡਾਂ ਤੋਂ ਆਏ ਆ, ਸਾਨੂੰ ਇੱਕੋ ਹੀ ਨਾਮ ਮਿਲਿਆ ਹੈ, ਭਾਈ ਅੰਮ੍ਰਿਤਪਾਲ ਸਿੰਘ। ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਜਿੱਤੇਗੀ।
ਵੇਖੋ, ਗੱਲ ਇਹ ਆ ਵੀ ਹਰ ਬੰਦੇ ਦੀ ਆਪਦੀ ਓਪੀਨੀਅਨ ਆ, ਹਰ ਬੰਦੇ ਦੀ ਆਪਦੀ ਸੋਚ ਆ। ਤੁਸੀਂ 10 ਬੰਦਿਆਂ ਨੂੰ ਪੁੱਛੋਗੇ, ਹੋ ਸਕਦਾ 7 ਬੰਦੇ ਲਾਲਜੀਤ ਭੁੱਲਰ ਦਾ ਨਾਮ ਲੈਣ, 3 ਬੰਦੇ ਭਾਈ ਅੰਮ੍ਰਿਤਪਾਲ ਜੀ ਦਾ ਨਾਮ ਲੈਣ। ਇਸੇ ਤਰ੍ਹਾਂ ਹੋ ਸਕਦਾ ਵੀ ਤੁਸੀਂ ਹੋਰ ਅੱਗੇ ਜਾ ਕੇ ਪੁੱਛੋਗੇ, ਉਹ 5 ਬੰਦੇ ਭਾਈ ਅਮਰਪਾਲ ਦਾ ਨਾਮ ਲੈਣ, 2 ਬੰਦੇ ਲਾਲਜੀਤ ਭੁੱਲਰ ਦਾ ਨਾਂ ਲੈਣ, ਇੱਕ ਬੰਦਾ ਜੀਰੇ ਦਾ ਵੀ ਨਾਂ ਲੈ ਸਕਦਾ।
ਕੋਈ ਕੋਈ ਮਸਲੇ ਹੋ ਸਕਦੇ ਆ ਕਿ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਤੇ ਲਾਲਜੀਤ ਭੁੱਲਰ ਹੋਣਾ ਨੂੰ ਸਪੋਰਟ ਕਰ ਰਹੇ ਹੋ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆ। ਅਸੀਂ ਪਾਰਟੀ ਨਾਲ ਸ਼ੁਰੂ ਤੋਂ ਜੁੜੇ ਆ, ਆਮ ਆਦਮੀ ਪਾਰਟੀ ਨਾਲ ਜੁੜੇ ਆ। ਜਿੱਥੇ ਜੁੜੇ ਹੋਈਏ ਫੇਰ ਉਹਨਾਂ ਦੇ ਹੱਕ 'ਚ ਭੁਗਤਣਾ ਪੈਂਦਾ ਵਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਕਿਵੇਂ ਕੀ ਕੀ ਤੁਹਾਨੂੰ ਲੱਗਦਾ ਕਿ ਕਿੱਧਰ ਕਿੱਧਰ ਵੱਲ ਨੂੰ ਪਾ ਰਹੇ ਹੋ?
ਬਸ। ਅੰਮ੍ਰਿਤਪਾਲ, ਅੰਮ੍ਰਿਤਪਾਲ।
ਭਾਈ ਅੰਮ੍ਰਿਤਪਾਲ ਨੂੰ ਪਾ ਰਹੇ ਹੋ?
ਹਾਂਜੀ।
ਰੁਝਾਨ ਉਧਰ ਵੱਲ ਨੂੰ ਜਾਂਦਾ ਪਿਆ।
ਹਾਂਜੀ, ਉਹਨੂੰ ਪਾ ਗਿਆ ਇਹ।
ਕਿਉਂ, ਕੀ ਕਾਰਨ ਨੇ ਜਿਹੜਾ ਉਹਨਾਂ ਨੂੰ ਪਾਇਆ?
ਨਹੀਂ, ਉਹ ਸਿੱਖ ਭਾਈ ਨਸ਼ੇ ਪੱਤੇ ਵਾਸਤੇ ਛਡਾਉਣ ਦੇ। ਹਾਂਜੀ, ਉਹਨੂੰ ਜ਼ਰੂਰ ਪਾਉਣੀ।
ਛਡਾਏ ਉਹਨਾਂ ਨੇ?
ਹਾਂਜੀ, ਬਹੁਤ ਅੰਮ੍ਰਿਤ ਛਕੇ ਅਸੀਂ, ਉਹਨਾਂ ਨਾਲ ਹੀ ਰਹੇ ਆ। ਹਾਂਜੀ।
ਬਾਕੀਆਂ ਨੇ ਨਹੀਂ ਕੀਤਾ ਹੈਂ?
ਨਾ, ਬਾਕੀਆਂ ਨੇ।
ਭਾਈ ਸਾਹਿਬ ਤਾਂ ਕਹਿੰਦੇ ਕਿ ਉਹੀ ਲਾਲਜੀਤ ਭੁੱਲਰ ਕਰ ਸਕਦੇ, ਆਮ ਆਦਮੀ ਪਾਰਟੀ ਕਰ ਸਕਦੀ ਕਹਿੰਦੇ।
ਨਹੀਂ, ਨਹੀਂ। ਅੰਮ੍ਰਿਤਪਾਲ ਨਾਲ ਜੋ ਅਸੀਂ ਕੀਤਾ, ਅੰਮ੍ਰਿਤਪਾਲ ਨਾਲ ਹੀ ਰਹੇ।
ਠੀਕ।
Subscribe to One India channel and never miss an update.